ਬੰਦਨ ਅਨਕ ਬਾਰ, ਸਰਬ ਕਲਾ ਸਮਰਾਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਨਾਨਕਸਰ ਭਗਤੀ ਦੇ ਘਰ ਵਿਖੇ ਬਾਬਾ ਜੀ ਦੇ ਤਪ ਸਥਾਨ ਤੇ ਹਾਜ਼ਰੀਆਂ ਭਰ ਰਹੇ ਹਾਂ। ਹੁਣੇ ਹੁਣੇ ਪਿਆਰੇ ਬਾਬਾ ਜੀ ਦੇ ਅੰਮ੍ਰਿਤਮਈ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਲੱਖਾਂ ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ, ਮਹਾਨ ਪਰਉਪਕਾਰ ਕੀਤੇ। ਸੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਸਥਾਨ ਤੇ 1916 ਦੇ ਵਿੱਚ ਚਰਨ ਪਾਏ। ਬਾਬਾ ਨੰਦ ਸਿੰਘ ਜੀ ਮਹਾਰਾਜ ਕੱਚੇ ਕਮਰ ਕੁੱਲੀਆਂ ਦੇ ਵਿੱਚ, ਕੱਚਿਆਂ ਥਾਵਾਂ ਦੇ ਵਿੱਚ ਹੀ ਰਹਿੰਦੇ ਸੀ, ਪਰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਆ ਕੇ ਫਿਰ 1949 50 ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਸਰੋਵਰ ਬਣਾਇਆ 28 ਦਿਨਾਂ ਦੇ ਵਿੱਚ। ਉਸ ਤੋਂ ਬਾਅਦ ਇਹ ਸੁੰਦਰ ਮੰਦਰ, ਪੰਜ ਮੰਜ਼ਿਲਾ ਮੰਦਰ ਬਣਾ ਕੇ ਉੱਪਰ ਸੋਨੇ ਦੇ ਕਲਸ਼ ਚੜ੍ਹਾਏ। ਇਹ ਲਗਭਗ 1950 ਦੇ ਵਿੱਚ, ਜਿਨ੍ਹਾਂ ਸਮਿਆਂ ਦੇ ਵਿੱਚ ਕਿਸੇ ਦੇ ਪੱਕੇ ਮਕਾਨ ਵੀ ਨਹੀਂ ਸੀ ਪਾਏ ਹੁੰਦੇ, ਉਹਨਾਂ ਸਮਿਆਂ ਦੇ ਵਿੱਚ ਬਾਬਾ ਜੀ ਨੇ ਇਹ ਸੋਨੇ ਦੇ ਕਲਸ਼ ਚੜ੍ਹਾਏ। ਆਪ ਸਾਹਮਣੇ ਦੇਖ ਰਹੇ ਹੋ ਕਿੰਨਾ ਕੰਧਾਂ ਦੇ ਤੱਕ ਪੱਥਰ ਲੱਗਿਆ ਹੈ, ਕਿੰਨੇ ਲੱਕੜੀ ਦੇ ਮੀਨਾਕਾਰੀ ਕੀਤੀ ਹੋਈ ਹੈ ਅਤੇ ਕਿੰਨਾ ਮਹਿੰਗਾ ਪੱਥਰ ਲੱਗਿਆ ਹੈ, ਕਿੰਨੇ ਫੁੱਲ ਬੂਟੇ ਬਣਾਏ ਹੋਏ ਹਨ, ਕਿੰਨਾ ਮਿਹਨਤ ਦੇ ਨਾਲ ਇਹ ਬਣਿਆ ਹੋਇਆ ਹੈ। ਇਹ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਚਨ ਕਰਦੇ ਸਨ। ਇਹ ਦਰਗਾਹੀ ਨਕਸ਼ਾ ਹੈ। ਬਾਬਾ ਜੀ ਆਪ ਵੀ ਦਰਗਾਹੀ ਮਹਾਂਪੁਰਖ ਸਨ ਅਤੇ ਨਕਸ਼ਾ ਵੀ ਦਰਗਾਹ ਦਾ ਬਾਬਾ ਜੀ ਨੇ ਇਹ ਲਿਆਂਦਾ ਹੋਇਆ। ਬਾਬਾ ਜੀ ਦੇ ਟੇਪ ਰਿਕਾਰਡ ਦੇ ਵਿੱਚ ਅੱਜ ਵੀ ਬਚਨ ਭਰੇ ਹੋਏ ਹਨ ਕਿ ਇਹ ਨਕਸ਼ਾ ਮਨ ਵਿੱਚ ਵਸਾ ਲਓ, ਇਹੀ ਨਕਸ਼ਾ ਤੁਹਾਨੂੰ ਅੱਗੇ ਮਿਲਣਾ ਹੈ। ਸੋ ਇਹ ਸੱਚਖੰਡ ਨਾਨਕਸਰ ਭਗਤੀ ਦਾ ਘਰ ਹੈ, ਇਹ ਦਰਗਾਹੀ ਨਕਸ਼ਾ ਹੈ। ਜੋ ਜੋ ਬਾਬਾ ਜੀ ਨੇ ਇੱਥੇ ਰਚਨਾ ਰਚੀ ਹੋਈ ਹੈ, ਕਵਿਤਾ ਦੇ ਵਿੱਚ ਹੀ ਸਰਵਣ ਕਰੋ। ਮਹਾਨ ਪਰਉਪਕਾਰੀ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇੱਥੇ ਚਰਨ ਪਾਏ, ਬੇਅੰਤ ਤਪੱਸਿਆ ਕੀਤੀ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਉਹਨਾਂ ਦੇ ਨਾਂ ਨੂੰ ਚਾਰ ਚੰਨ ਲਾਏ, ਉਹ ਮਰਜ਼ਾਦਾ ਨੂੰ ਅੱਗੇ ਚਲਾਇਆ। ਗੁਰੂ ਗ੍ਰੰਥ ਸਾਹਿਬ ਦਾ ਪੂਜਨ, ਪ੍ਰਗਟ ਗੁਰਾਂ ਕੀ ਦੇਹ ਕਰਕੇ ਸੇਵਾ ਅਤੇ ਖੰਡੇ ਬਾਟੇ ਦਾ ਅੰਮ੍ਰਿਤ, ਨਿਸ਼ਕਾਮ ਦੇ ਨਾਲ ਕਥਾ ਕੀਰਤਨ। ਕਿਸੇ ਵੀ ਵਿਹੰਗਮ ਨੂੰ ਇੱਥੇ ਕੋਈ ਮਾਇਆ ਨਹੀਂ ਦਿੱਤੀ ਜਾਂਦੀ, ਕੋਈ ਤਨਖਾਹ ਨਹੀਂ ਦਿੱਤੀ ਜਾਂਦੀ, ਸਾਰੇ ਪਿਆਰ ਭਾਵਨਾ ਦੇ ਨਾਲ ਸੇਵਾਵਾਂ ਕਰ ਰਹੇ ਹਨ। ਸੋ ਐਸੇ ਮਹਾਨ ਪਰਉਪਕਾਰੀ ਬਾਬਾ ਜੀ ਨੇ ਜੋ ਦਰਗਾਹ ਦਾ ਨਕਸ਼ਾ ਲਿਆਂਦਾ ਹੈ ਪਿਆਰ ਦੇ ਨਾਲ, ਇਸ ਤਰ੍ਹਾਂ ਸਰਵਣ ਕਰੋ। nanaksar ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ। nanaksar ਸੱਚਖੰਡ ਹੈ, ਮਿਲੇ ਨਕਸ਼ਾ ਨਾ
ਵਿੱਚ ਸੰਸਾਰ ਦੇ।
ਨਾਨਕਸਰ ਸੱਚਖੰਡ ਹੈ ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ। ਨਾਨਕਸਰ ਸੱਚਖੰਡ ਹੈ ਮਿਲੇ ਨਕਸ਼ਾ ਨਾ ਵਿੱਚ
ਸੰਸਾਰ ਦੇ।
ਮੰਦਰ ਤੁਲਨਾ ਨਾਨਕਸਰ ਹੋਰ ਜੀ।
ਮੰਦਰ ਤੁਲਨਾ ਨਾਨਕਸਰ ਹੋਰ ਜੀ।
ਪਵੇ ਸ਼ੀਸ਼ਾਂ ਦੀ ਚਲਸ਼ਕ ਲਸ਼ਕੋਰ ਜੀ।
ਪਵੇ ਸ਼ੀਸ਼ਾਂ ਦੀ ਲਸ਼ਕ ਲਸ਼ਕੋਰ ਜੀ।
ਇੱਥੇ ਸੁਧਰਦੇ ਆ ਕੇ ਠੱਗ ਚੋਰ ਜੀ।
ਇੱਥੇ ਸੁਧਰਦੇ ਆ ਕੇ ਠੱਗ ਚੋਰ ਜੀ।
ਜਿਹੜੇ ਸ਼ਰਧਾ ਕਰ ਆਂਦੇ ਖਾਲੀ ਮੁੜ ਕੇ ਨਾ ਜਾਂਦੇ, ਮੂੰਹ ਮੰਗੀ ਦਾਤ ਪਾਉਂਦੇ, ਨਾਲ ਭਾਵਨਾ ਦੇ, ਨਾਲ ਭਾਵਨਾ ਦੇ ਗੁਰੂ ਨੂੰ ਚਿਤਾਰ ਦੇ।
ਨਾਨਕਸਰ ਸੱਚਖੰਡ ਹੈ ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ। ਨਾਨਕਸਰ ਸੱਚਖੰਡ ਹੈ ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ।
ਸੱਚਖੰਡ ਚੋਂ ਨਿਰੰਕਾਰ ਆਏ ਜੀ।
ਸੱਚਖੰਡ ਚੋਂ ਨਿਰੰਕਾਰ ਆਏ ਜੀ।
ਨਾਲ ਨਕਸ਼ਾ ਵੀ ਆਪ ਦੇ ਲਿਆਏ ਜੀ।
ਨਾਲ ਨਕਸ਼ਾ ਵੀ ਆਪ ਦੇ ਲਿਆਏ ਜੀ।
ਮਾਤ ਲੋਕ ਚ ਚਰਨ ਆ ਕੇ ਪਾਏ ਜੀ।
ਮਾਤ ਲੋਕ ਚ ਚਰਨ ਆ ਕੇ ਪਾਏ ਜੀ।
ਸੁੱਤੇ ਭਾਗ ਜਾਣੋ ਜਾਗੇ ਭਾਗ ਮਾਲਵੇ ਨੂੰ ਲਾਗੇ, ਜਿਹੜੀ ਜਿਹੜੀ ਜਗ੍ਹਾ ਬਾਬੇ ਆਏ ਸੰਗਤਾਂ ਨੂੰ, ਆਏ ਸੰਗਤਾਂ ਨੂੰ ਬਾਬਾ ਜੀ ਤਾਰ ਦੇ।
ਨਾਨਕਸਰ ਸੱਚਖੰਡ ਹੈ ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ। ਨਾਨਕਸਰ ਸੱਚਖੰਡ ਹੈ ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ।
ਸੋਹਣਾ ਰਚਤਾ ਸਰੋਵਰ ਜੋ ਨਹਾਉਣ ਨੂੰ।
ਸੋਹਣਾ ਰਚਤਾ ਸਰੋਵਰ ਜੋ ਨਹਾਉਣ ਨੂੰ।
ਮਲ ਜਨਮ ਜਨਮ ਵਾਲੀ ਲਾਉਣ ਨੂੰ।
ਮਲ ਜਨਮ ਜਨਮ ਵਾਲੀ ਲਾਉਣ ਨੂੰ।
ਗੁਰੂ ਨਾਨਕ ਦੀ ਪੁਰੀ ਚ ਪਹੁੰਚਾਉਣ ਨੂੰ।
ਗੁਰੂ ਨਾਨਕ ਦੀ ਪੁਰੀ ਚ ਪਹੁੰਚਾਉਣ ਨੂੰ।
ਜਿਹੜਾ ਕਰੇ ਇਸ਼ਨਾਨ ਦੁੱਖ ਰੋਗ ਮਿਟ ਜਾਣ, ਹੋਵੇ ਦੇਵਤਿਆਂ ਸਮਾਨ, ਰਲੇ ਕਾਗ ਵਿੱਚ, ਰਲੇ ਕਾਗ ਵਿੱਚ ਹੰਸਾਂ ਵਾਲੀ ਡਾਰ ਦੇ।
ਨਾਨਕਸਰ ਸੱਚਖੰਡ ਹੈ ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ। ਨਾਨਕਸਰ ਸੱਚਖੰਡ ਹੈ ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ।
ਬਾਬੇ ਕਾਗਾਂ ਤੋਂ ਹੰਸ ਬਣਾਉਂਦੇ ਜੀ।
ਬਾਬੇ ਕਾਗਾਂ ਤੋਂ ਹੰਸ ਬਣਾਉਂਦੇ ਜੀ।
ਨੂਰੀ ਚਿਹਰੇ ਦੀ ਝਲਕ ਜਦੋਂ ਪਾਉਂਦੇ ਜੀ।
ਨੂਰੀ ਚਿਹਰੇ ਦੀ ਝਲਕ ਜਦੋਂ ਪਾਉਂਦੇ ਜੀ।
ਗਿਆਨ ਰੂਪੀ ਹੈ ਉਗੜ ਨੈਣ ਆਉਂਦੇ ਜੀ।
ਗਿਆਨ ਰੂਪੀ ਹੈ ਉਗੜ ਨੈਣ ਆਉਂਦੇ ਜੀ।
ਸੱਚਖੰਡ ਦੇ ਨਜ਼ਾਰੇ ਤੱਕ ਖੁਸ਼ ਹੁੰਦੇ ਸਾਰੇ, ਕਹਿੰਦੇ ਜਾਈਏ ਬਲਿਹਾਰੇ ਕੈਸੇ ਚੋਜ ਕਰੇ, ਕੈਸੇ ਚੋਜ ਕਰੇ ਨਿਰੰਕਾਰ ਦੇ।
ਨਾਨਕਸਰ ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ। ਨਾਨਕਸਰ ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ।
ਸੱਚਖੰਡ ਨਿਰੰਕਾਰ ਦਾ ਨਿਵਾਸ ਹੈ,
ਸੱਚਖੰਡ ਨਿਰੰਕਾਰ ਦਾ ਨਿਵਾਸ ਹੈ,
ਜਿੱਥੇ ਸੇਵਕ ਕਰਨ ਅਰਦਾਸ ਹੈ,
ਜਿੱਥੇ ਸੇਵਕ ਕਰਨ ਅਰਦਾਸ ਹੈ।
ਇੱਥੇ ਵੱਜਦੀ ਕਰੰਟ ਇੱਕ ਖਾਸ ਹੈ,
ਇੱਥੇ ਵੱਜਦੀ ਕਰੰਟ ਇੱਕ ਖਾਸ ਹੈ।
ਹੈ ਕਰੰਟ ਐਸੀ ਪੈਂਦੀ ਮਨ ਵਸ ਕਰ ਲੈਂਦੀ, ਸ਼ੁੱਧ ਤਨ ਦੀ ਨਾ ਰਹਿੰਦੀ, ਨਸ਼ੇ ਚੜ ਜਾਂਦੇ, ਨਸ਼ੇ ਚੜ ਜਾਂਦੇ ਗੁਰੂਆਂ ਦੇ ਪਿਆਰ ਦੇ।
ਨਾਨਕਸਰ ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ। ਨਾਨਕਸਰ ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ।
ਇੱਥੇ ਆਪ ਨਿਰੰਕਾਰ ਜਾਣੀ ਜਾਣ ਹੈ,
ਇੱਥੇ ਆਪ ਨਿਰੰਕਾਰ ਜਾਣੀ ਜਾਣ ਹੈ।
ਨਾਨਕਸਰ ਹੀ ਨਿਤਾਣਿਆਂ ਦਾ ਤਾਣ ਹੈ,
ਨਾਨਕਸਰ ਹੀ ਨਿਤਾਣਿਆਂ ਦਾ ਤਾਣ ਹੈ।
ਇੱਥੇ ਮਿਲਦਾ ਨਿਮਾਣਿਆਂ ਨੂੰ ਮਾਣ ਹੈ,
ਇੱਥੇ ਮਿਲਦਾ ਨਿਮਾਣਿਆਂ ਨੂੰ ਮਾਣ ਹੈ।
ਹੈ ਨਿਪੱਤਿਆਂ ਦੀ ਪੱਤ ਤੇ ਨਿਗੱਤਿਆਂ ਦੀ ਗਤ, ਗੁਰੂ ਰੱਖੇ ਦੇ ਕੇ ਹੱਥ ਜਿਹੜੇ ਰੁੜੇ ਜਾਂਦੇ, ਜਿਹੜੇ ਰੁੜੇ ਜਾਂਦੇ ਹੋਣ ਵਿੱਚ ਧਾਰ ਦੇ।
ਨਾਨਕਸਰ ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ। ਨਾਨਕਸਰ ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ।
ਸ਼ੀਸ਼ ਮਹਿਲ ਸੁੰਦਰ ਮਨ ਭਾਵਨਾ,
ਸੀਸ ਮਹਿਲ ਸੁੰਦਰ ਮਨ ਪਾਵਣਾ,
ਇਹ ਇੱਕੋ ਕਈ ਰੰਗ ਦਿਖਲਾਵਣਾ,
ਇਹ ਇੱਕੋ ਕਈ ਰੰਗ ਦਿਖਲਾਵਣਾ।
ਜਸ ਜੀਭਾਂ ਤੋਂ ਪਰੇ ਹੈ ਇਹਦਾ ਗਾਵਣਾ,
ਜਸ ਜੀਭਾਂ ਤੋਂ ਪਰੇ ਹੈ ਇਹਦਾ ਗਾਵਣਾ।
ਮਹਿਮਾ ਅਪਰ ਅਪਾਰ ਸਾਡੇ ਕਥਨੇ ਤੋਂ ਬਾਹਰ ਪਵੇ ਐਸੀ ਚਮਕਾਰ, ਜਾਣੀ ਦੇਖੀ ਜਾਈਏ, ਜਾਣੀ ਦੇਖੀ ਜਾਈਏ ਖੜੇ ਵਿੱਚ ਬਾਹਰ ਦੇ।
ਨਾਨਕਸਰ ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ। ਨਾਨਕਸਰ ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ।
ਇੱਕ ਪਾਸੇ ਗੁਰਬਾਣੀ ਪ੍ਰਚਾਰ ਹੈ,
ਇੱਕ ਪਾਸੇ ਗੁਰਬਾਣੀ ਪ੍ਰਚਾਰ ਹੈ,
ਦੂਜੇ ਪਾਸੇ ਹੋਵੇ ਨਾਮ ਦਾ ਵਪਾਰ ਹੈ,
ਦੂਜੇ ਪਾਸੇ ਹੋਵੇ ਨਾਮ ਦਾ ਵਪਾਰ ਹੈ।
ਤੀਜੇ ਕੀਰਤ ਅਖੰਡ ਸੁਰ ਤਾਰ ਹੈ,
ਤੀਜੇ ਕੀਰਤ ਅਖੰਡ ਸੁਰ ਤਾਰ ਹੈ।
ਚੌਥੇ ਸੇਵਾ ਹੋਈ ਜਾਂਦੀ ਜਿਹੜੀ ਬਾਬਾ ਜੀ ਨੂੰ ਭਾਂਦੀ, ਤਾਂ ਹੀ ਡੋਲਾ ਨਹੀਂ ਖਾਂਦੀ, ਮੰਜੀ ਖੜੀ ਹੈ, ਮੰਜੀ ਖੜੀ ਹੈ ਸਹਾਰੇ ਪਾਵੇ ਚਾਰ ਦੇ।
ਨਾਨਕਸਰ ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ। ਨਾਨਕਸਰ ਸੱਚਖੰਡ ਹੈ, ਮਿਲੇ ਨਕਸ਼ਾ ਨਾ ਵਿੱਚ ਸੰਸਾਰ ਦੇ।